ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਜਿੱਦਾਂ ਕਿ ਤੁਸੀਂ ਮੈਨੂੰ ਜਾਣਦੇ ਹੋ, ਮੈਂ ਆ ਤੁਹਾਡਾ ਆਪਣਾ ਪਿਆਰਾ ਨਵੀ ਵਲੌਗਰ। ਤੇ ਯਾਰ ਅੱਜ ਮਿਹਨਤ ਲਾ ਕੇ ਆਪਾਂ ਹੁਣੇ ਆ ਕੇ ਬੈਠੇ ਸੀਗੇ ਤੇ ਤੁਹਾਨੂੰ ਦਿਖਾਵਾਂਗੇ ਅੱਜ ਕੀ ਕੀ ਆਪਾਂ ਮਿਹਨਤ ਲਈ, ਕੀ ਕੀ ਨਹੀਂ। ਆਪਾਂ ਹੁਣ ਦੇਖ ਚੈੱਕ ਕਰੋ, ਇਹਦੇ ਵਿੱਚ ਕਲਿੱਪਾਂ ਪਾਈਆਂ ਹੋਈਆਂ ਆਪਣੀਆਂ, ਤੁਸੀਂ ਦੇਖ ਹੀ ਸਕਦੇ ਹੋ। ਗਰਾਊਂਡ ਦਾ ਮਾਹੌਲ ਦੇਖੋ ਕਿੰਨਾ ਘੈਂਟ ਆ। ਓਹ ਨਮੂਨਾ ਜਿਹਾ ਕਿੱਥੋਂ ਆ ਗਿਆ ਵਿੱਚ? ਹਲੇ ਚੱਲ ਬਾਹਰ ਆ ਨਮੂਨਾ ਜਿਹਾ।
ਪ੍ਰਿੰਸ ਨੂੰ ਬਾਹਰ ਕੱਢ ਕੇ ਵੀਡੀਓ ਵਿੱਚੋਂ ਅਸੀਂ ਲਾਉਣ ਲੱਗੇ ਛਪਾਟੇ। ਕਹਿੰਦੇ ਮਿੱਤਰੋ, ਹੁਣ ਤਾਂ ਹਰਮਨ ਵੀ ਘੈਂਟ ਛਪਾਟੇ ਲਾਉਣ ਲੱਗ ਗਿਆ। ਹੌਲੀ ਹੌਲੀ ਆਪਾਂ ਦੇਖਿਓ ਇੱਦਾਂ ਹੀ ਭੱਠਾ ਤਿਆਰ ਕਰ ਦੇਣਾ। ਸਪਾਟੇ ਨਾਲ ਯਾਰ ਬਾਹਾਂ ਦੇ ਜਾਨ ਬਹੁਤ ਆ ਗਈ। ਮੈਂ ਕਹਿੰਦਾ ਬੰਦਾ ਮਾਰਨ ਨੂੰ ਜੀਅ ਕਰਦਾ। ਹਰਮਨ ਦਾ ਕਹੀ ਜਾਂਦਾ ਰਹਿੰਦਾ, ਵੀਰੇ ਚੱਕ ਦੇ, ਕੋਈ ਨਾ ਕੋਈ ਬੰਦਾ ਮਾਰ ਦੇ। ਉਹ ਤੋਂ ਬਾਅਦ ਅਸੀਂ ਪਾਉਣ ਲੱਗੇ ਬਾਜ਼ੀਆਂ। ਉਹ ਬਾਜ਼ੀਆਂ ਨਵੀ ਕਿੱਥੇ ਚਲੇ ਗਏ ਓਏ? ਇੰਨੀ ਤੇਜ਼ ਨਹੀਂ ਪਾਉਣੀਆਂ, ਇੰਨੀ ਤੇਜ਼ ਨਹੀਂ ਪਾਉਣੀਆਂ। ਹਰਮਨ ਤਾਂ ਪਿੱਛੇ ਰਹਿ ਗਿਆ। ਚੱਲ ਇੱਕ ਵਾਰੀ ਹੋਰ ਸਟਾਰਟ ਕਰ ਫਿਰ। ਚੱਲ ਵੀ ਹੁਣ ਆਪਾਂ ਦੋ ਬਾਜ਼ੀਆਂ ਪਾਵਾਂਗੇ ਅਤੇ ਪੰਜ ਡੰਡ ਲਾਵਾਂਗੇ ਅਤੇ ਹਰਮਨ ਸਿੱਧਾ ਹੀ ਬਾਜ਼ੀਆਂ ਪਾ ਕੇ ਜਾਊਗਾ। ਇੱਦਾਂ ਥੋੜ੍ਹਾ ਬੈਲੈਂਸ ਜਿਹਾ ਬਣਿਆ ਰਹਿੰਦਾ ਕਿ ਹਾਂ ਵੀ ਨੇੜੇ ਹੀ ਆ ਕੰਮ, ਨੇੜੇ ਹੀ ਆ ਕੰਮ। ਓਏ ਹਰਮਨ, ਕਿੱਥੇ ਜਾਈ ਜਾਂਦਾ ਓਏ ਤੂੰ? ਕਹਿੰਦੇ ਹਰਮਨ ਐਤਕੀ ਮਾਰ ਗਿਆ ਬਾਜੀ, ਮਾਰ ਗਿਆ ਬਾਜੀ। ਨਵੀ ਰਹਿ ਗਿਆ ਪਿੱਛੇ। ਕਹਿੰਦਾ ਨਵੀ ਦਾ ਹੌਸਲਾ ਟੁੱਟਦਾ ਹੋਇਆ, ਨਵੀ ਦਾ ਹੌਸਲਾ ਟੁੱਟਦਾ ਹੋਇਆ। ਅਤੇ ਕਹਿੰਦੇ ਹੁਣ ਬਸ ਨਵੀ ਕਹਿੰਦਾ ਹਰਮਨ ਪਹੁੰਚ ਗਿਆ ਮੰਜ਼ਿਲ 'ਤੇ, ਨਵੀ ਕਹਿੰਦਾ ਮੈਂ ਨਹੀਂ ਰੋਂਡੀ ਆ। ਉਹ ਤੋਂ ਬਾਅਦ ਫਿਰ ਅਸੀਂ ਫਿਰ ਖੜ੍ਹੇ ਬਾਹਾਂ 'ਤੇ, ਬਾਹਾਂ 'ਚ ਥੋੜ੍ਹੀ ਜਿਹੀ ਜਾਨ ਵਧਾਈ ਅਤੇ ਉਹ ਤੋਂ ਬਾਅਦ ਅਸੀਂ ਲਾਈਆਂ ਢਿੱਡ ਵਾਲੀਆਂ ਐਕਸਰਸਾਈਜ਼ਾਂ। ਕਹਿੰਦੇ ਮਿੱਤਰੋ, ਮੁੰਡੇ ਜਮਾਂ ਪ੍ਰੋਫੈਸ਼ਨਲ ਲੱਗਦੇ ਆ, ਜਿਵੇਂ ਪ੍ਰੋਫੈਸ਼ਨਲ ਐਥਲੀਟ ਹੁੰਦੇ ਆ। ਕਹਿੰਦੇ ਜਮਾਂ ਸੇਮ ਟੂ ਸੇਮ। ਕਹਿੰਦੇ ਫੈਟ ਲੋਸ ਤਾਂ ਐਵੇਂ ਹੀ ਹੋ ਜਾਣਾ ਮੁੰਡਿਆਂ ਦਾ। ਕਹਿੰਦੇ ਮਿਹਨਤ ਤੋਂ ਪਹਿਲਾਂ ਤਾਂ ਨਜ਼ਰਾਂ ਨੇ ਫੇਰ ਫੈਟ ਲੋਸ ਕਰਾ ਦੇਣਾ ਸੋਹਣਿਓ, ਫੈਟ ਲੋਸ ਕਰਾ ਦੇਣਾ ਸੋਹਣਿਓ। ਚਲੋ ਕੋਈ ਨਾ, ਮੁੰਡਿਆਂ ਨੇ ਅੱਤ ਕੀਤੀ ਪਈ ਆ। ਫੇਰ ਲਾਈ ਆਪਾਂ ਦੂਜੀ ਐਕਸਰਸਾਈਜ਼। ਦੂਜੀ ਐਕਸਰਸਾਈਜ਼ ਹਜੇ ਮੁੰਡੇ ਹੌਲੀ ਹੌਲੀ ਸਿੱਖਣਗੇ, ਬਰਾਬਰ ਕਰਨਗੇ।
ਮਿੱਤਰੋ, ਇੱਥੇ ਹੀ ਆਪਣਾ ਮਤਲਬ ਆਪਣੀ ਮਿਹਨਤ ਹੁੰਦੀ ਆ ਖਤਮ ਤੇ ਆਪਾਂ ਆਵਾਂਗੇ ਹੁਣ ਕੱਲ੍ਹ ਨੂੰ ਗਰਾਊਂਡ ਦੇ ਵਿੱਚ। ਇਹ ਵਲੌਗ ਆਪਣਾ ਇੱਥੇ ਹੀ ਖਤਮ ਹੋਊਗਾ ਹੁੰਦਾ, ਸੌਰੀ ਸੌਰੀ, ਇਹ ਵਲੌਗ ਆਪਣਾ ਇੱਥੇ ਹੀ ਖਤਮ ਹੁੰਦਾ। ਚਲੋ ਮਿਲਦੇ ਆਂ ਆਪਾਂ ਫਿਰ ਨੈਕਸਟ ਵਲੌਗ 'ਚ। ਚੰਗਾ ਵੀ ਕਹਦੇ ਹਰਮਨ, ਬਾਏ ਬਈ।
Bye bye guys.
ਚੰਗਾ ਬਈ।